ਸਤਿ ਸ਼੍ਰੀ ਅਕਾਲ। ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਕੱਦੂ ਦਾ ਰਾਇਤਾ। ਕੱਦੂ ਨੂੰ ਪਹਿਲਾਂ ਆਪਾਂ ਛਿੱਲਾਂਗੇ ਜੀ। ਕੱਦੂ ਨੂੰ ਛਿੱਲਾਂਗੇ ਜੀ ਆਪਾਂ ਪਹਿਲਾਂ, ਫਿਰ ਇਹਨੂੰ ਕੱਦੂਕਸ਼ ਕਰਾਂਗੇ। ਇਹ 'ਚ ਵਿਟਾਮਿਨ ਸੀ ਹੁੰਦਾ ਜੀ ਭਰਪੂਰ ਮਾਤਰਾ ਨਾਲ। ਹਰੀ ਹਰਾ ਹਰਾ ਕੱਚਾ ਕੱਚਾ ਕੱਦੂ ਲਿਆ ਜੀ ਮੈਂ। ਹਾਂਜੀ, ਇਹਨੂੰ ਮੈਂ ਛਿੱਲ ਲਿਆ। ਛਿੱਲ ਕੇ ਇਹਨੂੰ ਧੋ ਕੇ ਕੱਟ ਛਿੱਲਾਂ ਕੱਦੂਕਸ਼ ਕਰਾਂਗੇ ਜੀ ਆਪਾਂ ਇਹਨੂੰ। ਪਹਿਲਾਂ ਸਾਬਤੇ ਨੂੰ ਹੀ ਧੋ ਲਵਾਂਗੇ, ਫਿਰ ਕੱਦੂਕਸ਼ ਕਰਾਂਗੇ। ਹਾਂਜੀ, ਇਹਦਾ ਜਿਹੜਾ ਕ ਦਹੀਂ ਬਣਦਾ, ਰਾਇਤਾ ਬਣਦਾ ਦਹੀਂ ਦਾ, ਬਹੁਤ ਵਧੀਆ ਹੁੰਦਾ ਗਰਮੀਆਂ ਦੇ ਵਿੱਚ ਖਾਣ ਨੂੰ। ਗਰਮੀਆਂ ਦੀ ਇਹ ਤਾਂ ਕੱਦੂ ਇੱਕ ਸੁਗਾਤ ਆ। ਇੰਨਾ ਮਤਲਬ ਕਿ ਅੱਖਾਂ ਦੀ ਰੋਸ਼ਨੀ ਲਈ ਵੀ ਵਧੀਆ, ਹਰੀਆਂ ਹਰੇ ਹਰਾ ਵਾ ਇਹ, ਹਰੀ ਸਬਜ਼ੀ ਆ ਇਹ। ਹਾਂਜੀ, ਮੈਂ ਕੱਦੂਕਸ਼ ਕਰ ਲਿਆ ਇਹਨੂੰ। ਹੁਣ ਆਪਾਂ ਇਹਨੂੰ ਇੱਕ ਮਿੰਟ ਲਈ ਬੋਇਲ ਕਰਾਂਗੇ ਇਹਨੂੰ। ਹਾਂਜੀ, ਇੱਕ ਮਿੰਟ ਲਈ ਆਪਾਂ ਇਹਨੂੰ ਬੋਇਲ ਕਰਾਂਗੇ। ਪਾਣੀ ਮੈਂ ਰੱਖਿਆ ਹੋਇਆ ਬੋਇਲ ਕਰਨਾ, ਅਤੇ ਹੁਣ ਮੈਂ ਇਹਦੇ ਵਿੱਚ ਕੱਦੂ ਪਾ ਦੂੰਗੀ। ਕੱਦੂ ਪਾ ਦੂੰਗੀ, ਫਿਰ ਇੱਕ ਮਿੰਟ ਲਈ ਬੋਇਲ ਕਰਾਂਗੇ ਇਹਨੂੰ। ਪਾਣੀ ਮੈਂ ਥੋੜ੍ਹਾ ਹੀ ਪਾਇਆ ਵਾ। ਹਾਂਜੀ, ਇਹਨੂੰ ਆਪਾਂ ਉਬਾਲ ਲਾਂਗੇ ਇੱਕ ਮਿੰਟ ਲਈ। ਇਹਦੀ ਤਸੀਰ ਵੀ ਬਹੁਤ ਠੰਡੀ ਹੁੰਦੀ ਆ ਕੱਦੂ ਦੀ ਜੀ। ਇਹ ਤਾਂ ਸਭ ਨੂੰ ਹੀ ਪਤਾ ਜੀ ਇਹ ਵੀ ਇਹਦੀ ਤਸੀਰ ਠੰਡੀ ਹੁੰਦੀ ਆ। ਕਹਿੰਦੇ ਹੁੰਦੇ ਆ ਜਿਹਦੇ ਪੈਰ ਪੈਰ ਮੱਚਦੇ ਹੁੰਦੇ ਆ, ਥੱਲੇ ਗਰਮ ਰਹਿੰਦੇ ਆ, ਉਹ ਕੱਦੂ ਕੱਟ ਕੇ ਅਤੇ ਉਹ ਝੱਸ ਲੈਂਦੇ ਆ ਪੈਰਾਂ ਦੀਆਂ ਤਲੀਆਂ 'ਤੇ। ਬਹੁਤ ਠੰਡਾ ਹੁੰਦਾ ਹੈ ਕੱਦੂ। ਹੁਣ ਮੈਂ ਇਹਨੂੰ ਛਾਣ ਲੂੰਗੀ। ਛਾਣਿਆ ਹੋਇਆ ਜਿਹੜਾ ਪਾਣੀ ਆ ਆਪਣਾ ਡੋਂਗੇ 'ਚ ਰਹਿ ਗਿਆ, ਉਹਨੂੰ ਆਪਾਂ ਯੂਜ਼ ਕਰਾਂਗੇ, ਸੁੱਟਾਂਗੇ ਨਹੀਂ। ਇਹਦੇ ਵਿੱਚ ਮੈਂ ਠੰਡਾ ਕਰਕੇ ਇਹਨੂੰ ਇਹਦੇ ਵਿੱਚ ਬਰਫ਼ ਪਾਉਂਗੀ, ਨਮਕ, ਕਾਲੀ ਮਿਰਚ, ਠੰਡਾ ਕਰਕੇ ਇਹਨੂੰ ਵੀ ਆਪਾਂ ਪੀ ਸਕਦੇ ਹਾਂ। ਠੀਕ ਹੈ ਜੀ। ਆਹ ਕੱਦੂ ਮੈਂ ਹੁਣ ਛਾਣ ਲਿਆ ਸੀ, ਹੁਣ ਇਹਨੂੰ ਵੀ ਠੰਡਾ ਕਰ ਲਵਾਂਗੇ। ਠੰਡਾ ਕਰਕੇ ਆਪਾਂ ਦਹੀਂ ਦੇ ਵਿੱਚ ਪਾਵਾਂਗੇ।
ਹਾਂਜੀ, ਇੱਕ ਮੈਂ ਬਾਊਲ ਵਿੱਚ ਦਹੀਂ ਪਾਉਂਗੀ। ਫਿਰ ਇਹਨੂੰ ਮੈਂ ਘੋਟ ਲੂੰਗੀ, ਘੋਟਣੀ ਨਾਲ ਘੋਟ ਲਾਂਗੇ। ਘੋਟਿਆ ਹੋਇਆ ਦਹੀਂ ਵਧੀਆ ਲੱਗਦਾ ਇਹਦੇ ਵਿੱਚ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਨਾਲ ਘੋਟ ਲੈਣਾ ਆਪਾਂ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਨਮਕ ਮਿਰਚ ਵੀ ਪਾਉਣੀ ਆ। ਨਮਕ ਪਾ ਲਿਆ, ਸਵਾਦ ਅਨੁਸਾਰ ਪਾ ਲਿਓ ਜੀ ਨਮਕ ਤੁਸੀਂ। ਨਮਕ, ਜੀਰਾ ਜੀਰਾ ਮੈਂ ਤਵੇ 'ਤੇ ਭੁੰਨਿਆ ਸੀਗਾ, ਉਹਨੂੰ ਮੈਂ ਕੁੰਡੀ 'ਚ ਕੁੱਟ ਲਿਆ ਸੀਗਾ, ਉਹ ਪਾਇਆ। ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ ਅਤੇ ਕਾਲੀ ਮਿਰਚ ਆ। ਹੁਣ ਮੈਂ ਦੋ ਲਈਆਂ ਸੀਗੀਆਂ ਮਿਰਚਾਂ ਹਰੀਆਂ, ਇਹ ਆਪਾਂ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ। ਇੱਕ ਛੋਟਾ ਜਿਹਾ ਪਿਆਜ਼ ਲਿਆ, ਉਹਨੂੰ ਵੀ ਆਪਾਂ ਇਹਦੇ ਵਿੱਚ ਹੀ ਕੱਟ ਕੇ ਪਾ ਲਵਾਂਗੇ। ਕਿੰਨੇ ਤਰ੍ਹਾਂ ਦਾ ਜੀ ਰਾਇਤਾ ਬਣਦਾ, ਬੂੰਦੀ ਵੀ ਇਹਦੇ ਵਿੱਚ ਪਾ ਸਕਦੇ, ਬੂੰਦੀ ਵਾਲਾ ਰਾਇਤਾ ਵੀ ਹੁੰਦਾ ਵਾ, ਸਬਜ਼ੀਆਂ ਵਾਲਾ ਰਾਇਤਾ ਵੀ ਹੁੰਦਾ। ਇਹ ਆਪਾਂ ਕੱਦੂ ਵਾਲਾ ਰਾਇਤਾ ਬਣਾਇਆ। ਹਾਂਜੀ, ਠੰਡਾ ਕਰ ਲਿਆ ਇਹਨੂੰ ਅਤੇ ਹੁਣ ਆਪਾਂ ਇਹਦੇ ਦਹੀਂ ਦੇ ਵਿੱਚ ਪਾ ਲਿਆ। ਹਾਂਜੀ, ਇਹਨੂੰ ਆਪਾਂ ਘੋਟ ਲਵਾਂਗੇ, ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ। ਇੱਕ ਪਾਸੇ ਮੈਂ ਦੋ ਪਰੌਂਠੀਆਂ ਬਣਾਈਆਂ ਨੇ। ਦੇਖੋ ਜੀ, ਹੁਣ ਆਪਣੀ ਪਲੇਟ ਪਲੇਟਿੰਗ ਲੱਗ ਗਈ ਆ। ਮੈਂ ਪਰੌਂਠੀ ਬਣਾਈ ਆ, ਨਮਕ ਅਤੇ ਮਿਰਚ ਵਾਲੀ ਪਰੌਂਠੀ ਆ ਮੇਰੀ ਸਿੰਪਲ, ਨਾਲ ਅਚਾਰ, ਕੱਦੂ ਦਾ ਰਾਇਤਾ। ਅਤੇ ਤੁਸੀਂ ਇੱਦਾਂ ਬਣਾਇਓ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ ਜੀ। ਧੰਨਵਾਦ।